ਸਤਿ ਸ਼੍ਰੀ ਅਕਾਲ ਜੀ, ਆਪ ਜੀ ਦੇਖ ਰਹੇ ਹੋ star AG news channel. ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਛੇਹਰਟੇ ਗੁਰੂ ਕੀ ਵਡਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਬਾਬਾ ਸ਼ਹੀਦ ਸਿੰਘ ਜੀ। ਇਸ ਸਥਾਨ ਤੇ ਹਰ ਐਤਵਾਰ ਨੂੰ ਚੁਪਹਿਰਾ ਲੱਗਦਾ ਹੈ ਅਤੇ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੇ ਕਰਨ ਵਾਸਤੇ ਇਸ ਸਥਾਨ ਤੇ ਆਉਂਦੀਆਂ ਹਨ ਅਤੇ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਆਪਣੀ ਸ਼ਰਧਾ ਦੇ ਨਾਲ ਸੇਵਾ ਕਰਦੀਆਂ ਹਨ। ਜਿਹੜੀਆਂ ਸੰਗਤਾਂ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੀਆਂ, ਉਹ ਇਸ ਸਥਾਨ ਤੇ ਆਉਂਦੀਆਂ ਹਨ ਤੇ ਗੱਲਬਾਤ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ, ਆਪ ਜੀ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਛੇਹਰਟੇ ਗੁਰੂ ਕੀ ਵਡਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਬਾਬਾ ਸ਼ਹੀਦ ਸਿੰਘ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਹੇ ਗੁਰਦੁਆਰਾ ਸਾਹਿਬ ਗੁਰਦੁਆਰਾ ਬਾਬੇ ਸ਼ਹੀਦ ਸਿੰਘਾਂ ਸਾਹਿਬ ਜੀ ਵਿਖੇ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ।
ਇਸ ਸਥਾਨ ਤੇ ਹਰ ਐਤਵਾਰ ਨੂੰ ਚੁਪਹਿਰਾ ਲੱਗਦਾ ਹੈ ਅਤੇ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੇ ਕਰਨ ਵਾਸਤੇ ਇਸ ਸਥਾਨ ਤੇ ਆਉਂਦੀਆਂ ਹਨ ਅਤੇ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਆਪਣੀ ਸ਼ਰਧਾ ਦੇ ਨਾਲ ਸੇਵਾ ਕਰਦੀਆਂ ਹਨ।
ਇਹ ਸਥਾਨ ਜੋ ਜਿਸ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰੂ ਕੀ ਵਡਾਲੀ ਵਿਖੇ ਸਥਿਤ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਅਧੀਨ ਗੁਰਦੁਆਰਾ ਬਾਬੇ ਸ਼ਹੀਦ ਸਿੰਘ ਸਾਹਿਬ ਜੀ ਦਾ ਇਸ ਸਥਾਨ ਦਾ ਨਾਮ ਹੈ।
ਜਿਹੜੀਆਂ ਸੰਗਤਾਂ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੀਆਂ, ਉਹ ਇਸ ਸਥਾਨ ਤੇ ਆਉਂਦੀਆਂ ਹਨ ਤੇ ਗੱਲਬਾਤ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਜੀ ਨਾਲ।
ਇਹ ਸਥਾਨ ਦਾ ਇਤਿਹਾਸ ਹੈ ਕਿ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਇੱਥੋਂ ਖੂਹਾਂ ਦੀ ਸੇਵਾ ਕਰਵਾ ਕੇ ਵਾਪਸ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਜਾ ਰਹੇ ਸਨ, ਤਾਂ ਇਸ ਨਗਰ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਹੁਣ ਸਾਡੀ ਇੱਥੋਂ ਰੱਖਿਆ ਕੌਣ ਕਰੇਗਾ? ਤਾਂ ਗੁਰੂ ਸਾਹਿਬ ਜੀ ਨੇ ਇੱਥੇ ਅਗੰਮੀ ਸ਼ਹੀਦਾਂ ਦਾ ਪਹਿਰਾ ਲਾਇਆ ਤੇ ਇੱਕ ਬੇਰੀ ਦੀ ਮੋੜੀ ਗੱਡੀ ਅਤੇ ਅਗੰਮੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਲਾਇਆ ਤੇ ਉਹਨਾਂ ਕਿਹਾ ਕਿ ਹੁਣ ਇਸ ਸਥਾਨ ਦੀ ਰਾਖੀ ਅਗੰਮੀ ਸ਼ਹੀਦ ਸਿੰਘ ਕਰਿਆ ਕਰਨਗੇ। ਤੇ ਉਸ ਤੋਂ ਬਾਅਦ ਇਹ ਬਹੁਤ ਸੰਗਤਾਂ ਦਾ ਇੱਥੇ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੁੰਦੀਆਂ ਹਨ ਤੇ ਸਮੂਹ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਆਪਣੀਆਂ ਝੋਲੀਆਂ ਭਰਦੀਆਂ ਹਨ। ਚੁਪਹਿਰਾ ਸਮਾਗਮ ਕਾਫੀ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਇਸ ਇਲਾਕੇ ਦੇ ਵਿੱਚ, ਤਾਂ ਹੁਣ ਹਰ ਐਤਵਾਰ ਨੂੰ ਇੱਥੇ ਚੁਪਹਿਰਾ ਸਮਾਗਮ ਹੁੰਦੇ ਹਨ, ਜਿਸ ਵਿੱਚ ਸ਼੍ਰੀ ਸੁਖਮਨੀ ਸਾਹਿਬ, ਸ਼੍ਰੀ ਚੌਪਈ ਸਾਹਿਬ, ਸ਼੍ਰੀ ਜਪਜੀ ਸਾਹਿਬ ਜੀ ਦੇ ਜਾਪ ਸਰਬੱਤ ਦੇ ਭਲੇ ਵਾਸਤੇ ਕੀਤੇ ਜਾਂਦੇ ਹਨ, ਤਾਂ ਸਰਬੱਤ ਦੇ ਭਲੇ ਵਾਸਤੇ ਹੀ ਅਰਦਾਸ ਇੱਥੇ ਕੀਤੀ ਜਾਂਦੀ ਹੈ ਜੀ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸੰਗਤਾਂ ਨੂੰ ਇਹੋ ਸੁਨੇਹਾ ਹੈ ਕਿ ਆਲੇ ਦੁਆਲੇ ਦੇ ਜੋ ਵੀ ਪਿੰਡਾਂ ਦੇ ਵਿੱਚ ਸੰਗਤਾਂ ਹਨ, ਉਹ ਕਿਰਪਾ ਕਰਕੇ ਜ਼ਰੂਰ ਐਤਵਾਰ ਨੂੰ ਇੱਥੇ ਬਾਰਾਂ ਤੋਂ ਚਾਰ ਵਜੇ ਤੱਕ ਚੁਪਹਿਰਾ ਸਮਾਗਮ ਹੁੰਦੇ ਹਨ, ਜਿਸ ਵਿੱਚ ਆਪ ਸਭ ਸੰਗਤਾਂ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ ਜੀ। ਇਹ ਸਥਾਨ ਗੁਰਦੁਆਰਾ ਛੇਹਰਟਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਅਤੇ ਗੋੜੀ ਸਾਹਿਬ ਤੋਂ ਵੀ ਇਸ ਇਸ ਸਥਾਨ ਨੂੰ ਇੱਕ ਰਸਤਾ ਆਉਂਦਾ ਹੈ, ਤੋਂ ਸੰਗਤਾਂ ਆਸਾਨੀ ਨਾਲ ਇੱਥੇ ਪਹੁੰਚ ਕਰ ਸਕਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਟਾਂ ਦਾ ਭੱਠਾ ਇੱਕ ਜੋੜ ਸੀ, ਗਾਂਹ ਤੋਂ ਵੱਧ ਤੋਂ ਵੱਧ ਤਰੱਕੀ ਹੋ ਗਈ। ਬੁੱਧੂ ਸ਼ਾਹ ਨੇ ਭੱਠੇ ਦੀਆਂ ਇੱਟਾਂ ਜਿਹੜੀਆਂ ਹੋਰ ਵੀ ਵਧਾ ਦਿੱਤੀਆਂ, ਕੱਚੀਆਂ ਇੱਟਾਂ ਜਿਹੜੀਆਂ ਹੋਰ ਵੀ ਤੋਂ ਆਗਿਆ ਲੈ ਆਵਾਂ।
ਨੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਪੀਰ ਬੁੱਧੂ ਸ਼ਾਹ ਜਦੋਂ ਆਉਂਦਾ ਹੈ, ਇਹਨੇ ਆ ਕੇ ਅਰਦਾਸੀਏ ਨੂੰ ਦਰਸ਼ਨੀ ਭੇਟਾ ਦਿੱਤੀ ਹੈ ਕਿ ਸੇਵਾਦਾਰ ਨੂੰ ਕਿਹਾ ਕਿ ਮੇਰੇ ਵਾਸਤੇ ਗੁਰੂ ਜੀ ਨੂੰ ਕਹੋ ਅਰਦਾਸ ਕਰਿਆ। ਬੁੱਧੂ ਸ਼ਾਹ ਹੈ ਲਾਹੌਰ ਤੋਂ, ਇਹਨੇ ਅਰਦਾਸ ਤੁਹਾਡੇ ਕਰਕੇ ਅਰਦਾਸ ਬੇਨਤੀ ਕਰ ਰਿਹਾ ਹੈ ਕਿ ਤੇਰਾ ਆਵਾ ਪੱਕਾ ਨਿਕਲੇਗਾ, ਭਾਵ ਤੇਰੀਆਂ ਇੱਟਾਂ ਜਿਹੜੀਆਂ ਪੱਕੀਆਂ ਨਿਕਲਣਗੀਆਂ, ਕਿਉਂਕਿ ਤੂੰ ਗੁਰੂ ਤੋਂ ਆ ਕੇ ਬੇਨਤੀ ਕੀਤੀ ਹੈ, ਗੁਰੂ ਨਾਨਕ ਦਾ ਪੱਕਾ ਨਿਕਲੇਗਾ। ਬੁੱਧੂ ਸ਼ਾਹ ਘਰ ਵਾਪਸ ਆਇਆ ਲਾਹੌਰ। ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹ ਵੀ ਕਿਹਾ ਕਿ ਬੁੱਧੂ ਸ਼ਾਹ ਜਾ ਕੇ ਸੰਗਤਾਂ ਦੀ ਸੇਵਾ ਕਰੀ, ਤੇਰਾ ਆਵਾ ਪੱਕਾ ਨਿਕਲੇਗਾ। ਬੁੱਧੂ ਸ਼ਾਹ ਲਾਹੌਰ ਵਾਪਸ ਆਉਂਦਾ ਹੈ। ਇਸ ਨੇ ਆਪਣੇ ਆਵੇ ਨੂੰ ਇੱਕ ਭੱਠੇ ਨੂੰ ਜਿਹੜਾ ਪਕਾਉਣਾ ਕੀਤਾ ਹੈ, ਇੱਟਾਂ ਨੂੰ ਪੱਕੀਆਂ ਕਰਨ ਵਾਸਤੇ ਅੱਗ ਬਾਲਣਾ ਕੀਤੀ ਹੈ। ਜਦੋਂ ਚਾਰ ਪੰਜ ਦਿਨ ਅੱਗ ਬਾਲੀ ਤੇ ਬੁੱਧੂ ਸ਼ਾਹ ਨੇ ਜਦੋਂ ਇਸ ਆਵੇ ਦੀਆਂ ਇੱਟਾਂ ਨੂੰ ਚੈੱਕ ਕਰਨ ਵਾਸਤੇ ਜਾਂਦਾ ਹੈ, ਇਸ ਨੇ ਦੋ ਇੱਟਾਂ ਕੱਢੀਆਂ। ਜਦੋਂ ਦੋ ਇੱਟਾਂ ਕੱਢੀਆਂ ਤੇ ਉਹ ਪੱਕੀਆਂ ਹੋਈਆਂ ਸਨ। ਇਹ ਮਨ ਦੇ ਵਿੱਚ ਫੁਰਨਾ ਫੁਰਿਆ ਕਿ ਕਿਉਂ ਨਾ ਮੈਂ ਇਸ ਆਵੇ ਦੀਆਂ ਇੱਟਾਂ ਭੱਠੇ ਤੋਂ ਖੋਲ੍ਹਣ ਤੋਂ ਪਹਿਲਾਂ, ਕੱਢਣ ਬਾਹਰ ਕੱਢਣ ਤੋਂ ਪਹਿਲਾਂ ਸੰਗਤ ਦੀ ਸੇਵਾ ਕਰਨਾ, ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾ ਦੇਵਾਂ। ਉਸ ਨੇ ਕੀ ਬੁੱਧੂ ਸ਼ਾਹ ਨੇ ਸਾਰੇ ਲਾਹੌਰ ਵਾਸੀਆਂ ਨੂੰ ਆਪਣੇ ਘਰ ਦੇ ਵਿੱਚ ਨਿਯੋਤਾ ਦਿੱਤਾ ਕਿ ਤੁਸੀਂ ਮੇਰੇ ਘਰ ਪ੍ਰਸ਼ਾਦਾ ਛਕਣ ਵਾਸਤੇ ਆਓ ਸੰਗਤ ਦੀ ਰੂਪ ਦੇ ਵਿੱਚ। ਸੰਗਤ ਬੁੱਧੂ ਸ਼ਾਹ ਦੇ ਘਰ ਆਈ ਹੈ, ਲੰਗਰ ਪ੍ਰਸ਼ਾਦਾ ਛਕਿਆ ਤੇ ਅਕਸਰ ਹੀ ਜਿਹੜੇ ਖੜ ਕੇ ਗੁਰੂ ਮਹਾਰਾਜ ਦੀ ਸੇਵਾ ਕਰਦੇ ਨੇ। ਹੁਣ ਬੁੱਧੂ ਸ਼ਾਹ ਜੋੜਿਆਂ ਦੇ ਵਿੱਚ ਸੇਵਾ ਕਰ ਰਿਹਾ, ਪ੍ਰਸ਼ਾਦਾ ਛਕਿਆ। ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਅਰਦਾਸ ਬੇਨਤੀ ਹੋ ਰਹੀ ਹੈ ਤੇ ਇੱਧਰ ਇੱਕ ਭਾਈ ਸਿੱਖ ਆਇਆ ਜਿਹਦਾ ਨਾਂ ਧਿਆਨ ਸਿੰਘ ਲੱਖੂ ਕਰਕੇ ਆਇਆ ਹੈ। ਉਹਦੇ ਕੱਪੜੇ ਵੀ ਮੈਲੇ ਕਚੈਲੇ ਨੇ, ਬੜਾ ਗਰੀਬ ਜਿਹਾ ਦਿਸਦਾ, ਪਰ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਿੱਖ ਹੈ। ਇਤਿਹਾਸ ਕਹਿੰਦਾ ਜਿਹੜਾ ਲੱਖੂ ਸੀ ਨਾ, ਇਹ ਪਹਿਲਾਂ ਡਾਕੂ ਸੀ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਰਨ 'ਚ ਆਇਆ ਤੇ ਇਹ ਲੱਖੂ ਆਖਣ ਲੱਗਾ, ਪੀਰ ਦੀ ਪੀਰ ਬੁੱਧੂ ਸ਼ਾਹ ਨੇ ਸੇਵਾ ਕੀਤੀ ਹੈ ਤੇ ਇਹਦਾ ਜਿਹੜਾ ਆਵਾ ਹੈ ਉਹ ਪੱਕਾ ਨਿਕਲੇਗਾ।
STAR AG NEWS.
ਉਹ ਮਾੜਾ ਲਿੰਕ ਤੁਸੀਂ ਦੇ ਦਿਓ, ਮੈਂ ਤੁਹਾਨੂੰ ਦੇ ਨੰਬਰ ਦੇ ਨੰਬਰ ਤੁਹਾਨੂੰ। ਸਾਰੀ ਬਣਾ ਲਓ ਕਵਰ, ਸਾਰੀ ਕਰ ਲਓ ਕਵਰ ਸਾਰੀ।
ਕੜੀ ਵਾਏ ਕੜੀ।
ਚੱਲ ਵਾਹਿਗੁਰੂ ਜੀ, ਚੱਲ ਜੀ, ਚੱਲ ਵਾਹਿਗੁਰੂ। ਬਣਾ ਲਿਓ ਅੰਦਰੋਂ ਵੀ, ਅੰਦਰੋਂ ਬਣਾ ਲਿਓ। ਨਾ ਜੋਬਨ ਹਾਲੇ।